Punjab ਦੇ ਸਿਹਤ ਤੇ ਪਰਿਵਾਰ ਭਲਾਈ ਅਤੇ ਮੈਡੀਕਲ ਖੋਜ ਦੇ ਸਿੱਖਿਆ ਮੰਤਰੀ dr. Balbir Singh ਵੱਲੋਂ ਅੱਜ ਪਟਿਆਲਾ ਜ਼ਿਲ੍ਹੇ ਦੇ ਕਈ ਸਕੂਲਾਂ ਦਾ ਨਿਰੀਖਣ ਕੀਤਾ ਗਿਆ ਹੈ, ਦੌਰਾ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਸਿਉਣਾ, ਸਰਕਾਰੀ ਸਕੂਲ ਦੰਦਰਾਲਾ ਖਰੋੜ, ਸਰਕਾਰੀ ਸਕੂਲ ਧੰਦੇੜਾ ਅਤੇ ਸਰਕਾਰੀ ਸਕੂਲ ਰੋਟਾ ਵਿਖੇ, ਜਿੱਥੇ ਉਹ ਸਕੂਲੀ ਬੱਚਿਆਂ ਨਾਲ ਵਿਚਰਦੇ ਹੋਏ ਨਜ਼ਰ ਆਏ ਤੇ ਜਿਨ੍ਹਾਂ ਬੱਚਿਆਂ ਨੇ ਕੁਝ ਉਪਲਬਧੀਆਂ ਹਾਸਲ ਕੀਤੀਆਂ ਸੀ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਵੀ ਨਜ਼ਰ ਆਏ। ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਵਿਕਾਸ ਕਾਰਜ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਅੱਜ ਸਮਰਪਿਤ ਕੀਤੇ ਗਏ ਨੇ। ਆਓ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰਦੇ ਹਾਂ।
ਸਕੂਲ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਅੱਛਾ ਜੀ। ਤੁਸੀਂ ਦੇਖਿਆ ਵੀ ਜਿਹੜੀ ਬੱਚਿਆਂ ਦੀ ਪਰਫਾਰਮੈਂਸ ਹੈ, ਚਾਹੇ ਯੋਗਾ 'ਚ ਹੈ, ਜਿਹੜੇ ਉਹਨਾਂ ਨੇ ਮਤਲਬ ਡਿਫਰੈਂਟ ਕਰਾਫਟਸ ਹੈਗੇ ਉਹਦੇ ਵਿੱਚ ਹੈ, ਚਾਹੇ ਫੂਡ ਕਰਾਫਟ ਹੈ ਜਾਂ ਦੂਜੇ ਜਿਹੜੇ ਹਾਰ ਸ਼ਿੰਗਾਰ ਦਾ ਸਮਾਨ ਹੈ, ਇਲੈਕਟ੍ਰੋਨਿਕਸ ਦਾ ਸਮਾਨ ਹੈ, ਬੁੱਕਸ ਹੈ, ਕੈਰੀਅਰ ਕਾਉਂਸਲਿੰਗ ਹੈ, ਜਾਂ ਜਿਹੜਾ ਤੁਹਾਡਾ ਸਟੇਜ ਦੇ ਉੱਤੇ ਯੋਗਾ ਔਰ ਭੰਗੜੇ ਦੀ ਪਰਫਾਰਮੈਂਸ ਹੈ, ਔਰ ਜਿਹੜੀਆਂ ਇਹਨਾਂ ਦੀ ਅਚੀਵਮੈਂਟ ਹੈ ਨੈਸ਼ਨਲ ਲੈਵਲ ਦਾ ਗੋਲਡ ਮੈਡਲਿਸਟ ਯੋਗਾ ਦੇ ਵਿੱਚ, ਔਰ ਜਿਹੜਾ ਮੈਡੀਕਲ 'ਚ ਬੱਚੇ ਸਿਲੈਕਟ ਹੋਏ ਆ, ਔਰ ਇਹਨਾਂ ਦੇ ਬੱਚੇ ਕਾਮਰਸ ਦੇ ਵਿੱਚ ਸਿਲੈਕਟ ਹੋਏ ਆ, ਡਿਫਰੈਂਟ ਇੰਜੀਨੀਅਰਿੰਗ ਕਾਲਜਸ ਵਿੱਚ ਸਿਲੈਕਟ ਹੋਏ ਆ। ਔਰ ਬੱਚੇ ਜਿਹੜੇ ਹੈਗੇ ਆ, ਜਦੋਂ ਇੱਕ ਬੱਚਾ ਸਿਲੈਕਟ ਹੁੰਦਾ ਫਿਰ ਦੇਖ ਕੇ ਸਾਰਿਆਂ ਨੂੰ ਹੁੰਦਾ ਵੀ ਅਸੀਂ ਵੀ ਹੋਈਏ, ਅਸੀਂ ਵੀ ਹੋਈਏ।
ਸਰ, ਲਿੰਕ ਰੋਡ ਦੀ ਗੱਲ ਕੀਤੀ ਹੈ, ਕਿੰਨਾ ਕੁ ਜਿਹੜੀਆਂ ਟੁੱਟੀਆਂ ਨੇ, ਕਿੰਨੇ ਚਿਰ ਤੱਕ ਬਣੇਗੀ?
ਇਹ ਜਿੰਨੀਆਂ ਸਾਰੀਆਂ ਇਹ ਵੀ ਬਣੇਗੀ ਜੀ, ਜਿਹੜੀ ਤੁਹਾਡੇ ਜੱਸੋਵਾਲ ਤੋਂ ਆਉਂਦੀ ਆ ਉਹ ਵੀ ਬਣੇਗੀ, ਤੇ ਇਹ ਸਾਰਾ ਜਿਹੜਾ ਨੈਟਵਰਕ ਹੈ, ਜਿਹੜੀਆਂ 6 ਸਾਲ ਤੋਂ ਪੁਰਾਣੀਆਂ ਉਹ ਸਾਰੀਆਂ ਬਣ ਜਾਣਗੀਆਂ।
ਸਰ, ਸਕੂਲ ਆਫ ਐਮੀਨੈਂਸ ਜਿਹੜਾ ਹੈਗਾ ਸਵਾਲ।
ਭਗਵੰਤ ਮਾਨ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਿੱਖਿਆ, ਸਿਹਤ ਤੇ ਰੁਜ਼ਗਾਰ, ਇਹ ਤਿੰਨ ਜਿਹੜੀਆਂ ਅਸੀਂ ਚੀਜ਼ਾਂ ਲੈ ਕੇ ਚੱਲੇ ਸੀ, ਔਰ ਇਹਦੇ ਨਾਲ ਇਸ ਤੋਂ ਸਿਵਾਏ ਸਿਵਿਕ ਕਮਿਊਨਿਟੀਜ਼। ਉਹਦੇ ਵਿੱਚ ਸਭ ਤੋਂ ਪਹਿਲੀ ਗੱਲ ਹੁੰਦੀ ਹੈ, ਸਕੂਲ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਟੀਚਰ ਹੁੰਦੇ ਆ, ਬਿਲਡਿੰਗ ਨਹੀਂ ਹੁੰਦੀ, ਕੋਈ ਹੋਰ ਚੀਜ਼ ਨਹੀਂ ਹੁੰਦੀ, ਟੀਚਰਸ ਹੁੰਦੇ ਆ। ਜੇ ਟੀਚਰ ਵਧੀਆ ਤਾਂ ਉਹ ਬੱਚਿਆਂ ਨੂੰ, ਬੱਚਾ ਇੱਕ ਰਾ ਮਟੀਰੀਅਲ ਹੁੰਦਾ, ਉਹਦੇ ਵਿੱਚੋਂ ਯੋਗਾ ਦਾ ਐਕਸਪਰਟ ਵੀ ਬਣ ਸਕਦਾ ਹੈ, ਡਾਕਟਰ ਵੀ ਬਣ ਰਹੇ ਆ, ਤੁਹਾਡੇ ਜਿਹੜੇ ਹੈਗੇ ਆ ਵੱਡੇ ਵੱਡੇ ਤੁਹਾਡੇ ਜਿਹੜੇ ਹੈਗੇ ਆ ਕਾਮਰਸ ਦੇ ਕੋਰਸਸ ਕਰਕੇ, ਇੰਜੀਨੀਅਰਿੰਗ ਦੇ ਕੋਰਸਸ ਕਰਕੇ ਸਾਇੰਟਿਸਟ ਵੀ ਬਣਨਗੇ, ਆਰਟਿਸਟ ਵੀ ਬਣਨਗੇ। ਔਰ ਇਸੇ ਤਰ੍ਹਾਂ ਮਨੀਸ਼ ਸਿਸੋਦੀਆ ਜੀ ਨੇ ਬਹੁਤ ਸਾਰੇ ਨਵੇਂ ਕਨਸੈਪਟ ਲੈ ਕੇ ਆਏ, ਹੈਪੀਨੈਸ ਕੁਰਿਕੂਲਮ, ਕਿ ਬੱਚਿਆਂ ਨੂੰ ਐਗਜ਼ਾਮ ਦੇ ਵਿੱਚ ਟੈਨਸ਼ਨ ਨਾ ਹੋਵੇ, how to cope with stress. ਔਰ ਇਸੇ ਤਰ੍ਹਾਂ ਜਿਹੜਾ ਮੈਂ ਹੁਣੇ ਇਸ ਤੋਂ ਪਹਿਲਾਂ ਜਦੋਂ ਮੈਂ ਆਇਆ ਸਕੂਲ ਦੇ ਵਿੱਚ, ਮੈਂ ਬੱਚਿਆਂ ਦੀ ਐਗਜ਼ੀਬਿਸ਼ਨ ਦੇਖੀ ਆ ਕਿ ਬੱਚਿਆਂ ਦਾ ਟੈਲੈਂਟ ਕੋਈ ਖਾਣੇ ਦੇ ਵਿੱਚ, ਫੂਡ ਕਰਾਫਟ ਦੇ ਵਿੱਚ, ਕੋਈ ਜਿਹੜਾ ਹੈਗਾ ਹਾਰ ਸ਼ਿੰਗਾਰ ਦੀਆਂ ਚੀਜ਼ਾਂ, ਕੋਈ ਇਲੈਕਟ੍ਰੋਨਿਕਸ ਦੇ ਵਿੱਚ, ਤੇ ਜਿਹੜਾ ਉਹ ਸਟਾਲ ਸੀਗਾ ਉਹ ਦੇਖ ਕੇ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਹੈ ਕਿ ਐਕਚੁਅਲ ਜਿਹੜੀ